ਮੇਰਾ ਹੀਰਾ ਪੁੱਤ ਖਾ ਲਿਆ ਡੈਣ ਨੇ।
ਡੈਣ ਖਾ ਗਈ।
ਉਹ ਡੈਣ ਖਾ ਗਈ ਮੇਰਾ ਹੀਰਾ ਪੁੱਤ, ਡੈਣ ਖਾ ਗਈ। ਉਹ ਲੋਕੋ ਬਚੋ, ਇਹਦੀਆਂ ਡੈਣਾਂ ਤੋਂ ਬਚੋ।
ਮੇਰਾ ਪੁੱਤ ਸਿਉਣੀ, ਅਸੀਂ ਕਿੱਥੋਂ ਸਾਰੀ ਉਮਰ ਪਾਲਾਂਗੇ ਉਹਨੂੰ?
ਅੱਜ ਸਾਡੀ ਭੈਣ ਬਹੁਤ ਦੁਖੀ ਆ, ਅਸੀਂ ਇਹਨੂੰ ਝੱਲ ਨਹੀਂ ਸਕਦੇ ਰੋਂਦੇ ਨੂੰ। ਬਹੁਤ ਫਾਂਸੀ ਦੀ ਸਜ਼ਾ ਸਾਡੇ ਸਾਹਮਣੇ ਦਿੱਤੀ ਜਾਵੇ ਇਹਨੂੰ, ਸਖਤ ਤੋਂ ਸਖਤ ਸਜ਼ਾ।
ਫਾਂਸੀ ਸਜ਼ਾ ਦੀ ਮੰਗ ਕਰਦੇ ਆ ਜੀ। ਸਾਡਾ ਹੀਰਾ ਬੱਚਾ ਸੀਗਾ, ਅੱਜ ਤੱਕ ਕਿਸੇ ਨਾਲ ਲੜਿਆ ਬੋਲਿਆ ਵੀ ਨਹੀਂ ਸੀਗਾ, ਜਿਹੜੀ ਉਹਨੇ ਕੋਹ ਕੋਹ ਕੇ ਮਾਰਿਆ ਉਹਨੂੰ। ਬਹੁਤ ਸ਼ਰੀਫ ਬੱਚਾ ਸੀਗਾ ਜੀ, ਕਿਤੋਂ ਮਰਜ਼ੀ ਸਲੈਤ ਲਈ ਜਾ ਸਕਦੀ ਹੈ ਸਾਡੇ ਬੱਚੇ ਦੀ। ਇੰਨੇ ਜੋਗਾ ਪਰਿਵਾਰ ਹੈ ਨਹੀਂ ਸੀ ਵੀਰ ਜੀ, ਜਿੰਨੀ ਉਹਨਾਂ ਨੇ ਸਾਡੇ ਨਾਲ ਕੀਤੀ ਆ। ਉਹਦੇ ਮਾਂ ਪਿਓ ਵੀ ਖੁਦ ਇਸ ਵਿੱਚ ਇਨਵੋਲਵ ਹੈ ਜੀ। ਜਿਸ ਤਰ੍ਹਾਂ ਜੀ ਉਹ ਕੱਪੜੇ ਬਦਲ ਬਦਲ ਕੇ ਆਉਂਦੀ ਹੈ, ਕਦੇ ਉੱਤੇ ਕੋਈ ਸ਼ਾਲ ਲਿਆਂਦਾ, ਕਦੇ ਕੋਈ ਸ਼ਾਲ ਲਿਆਂਦਾ, ਉਹਦੇ ਇਹਦਾ ਮਤਲਬ ਵੀ ਉਹਦੇ ਮਗਰ ਕੋਈ ਪਾਵਰ ਹੈਗੀ ਆ ਜੀ। ਜੇ ਉਹਨੂੰ ਕੋਈ ਸਜ਼ਾ ਦਿੱਤੀ ਜਾਵੇ, ਅਸੀਂ ਕਹਿੰਦੇ ਉਨੀ ਵੀ ਘੱਟ ਆ।
ਤੇ ਮਾਮਾ ਜੀ ਦਾ ਬੇਟਾ ਸੀ। ਹਾਂਜੀ, ਇਹਨੇ ਮਾਰ ਮੁਕਾਇਆ ਸਾਨੂੰ। ਇਹਨੇ ਮਾੜਾ ਜਿਹਾ ਸਾਨੂੰ ਦੱਸਦਾ ਸੀ, ਆਹ ਦਿਨ ਤੇ ਨਹੀਂ ਆਉਂਦੇ ਸੀ। ਇੰਨਾ ਜ਼ਿਆਦਾ ਭਲਾ ਮਾਨਸ ਸੀ ਨਾ, ਆਪਾਂ ਕਹਿ ਨਹੀਂ ਉਹਨੇ ਤਾਂ ਆਪਾਂ ਥੱਕਦੇ, ਇੰਨੇ ਬਹੁਤ ਜ਼ਿਆਦਾ ਭਲਾ ਮਾਨਸ ਸੀ, ਆਪਾਂ ਮੂੰਹ ਥੱਕਦਾ ਇੰਨਾ ਵੀ ਕਹਿ ਨਹੀਂ ਸਕਦੇ ਵੀ। ਬੋਲਦਾ ਬੋਲਦਾ ਹੀ ਨਹੀਂ, ਮੂੰਹ ਤਾਂ ਬੋਲ ਹੀ ਨਹੀਂ ਸੀ ਵਿਚਾਰੇ ਦੇ।
ਭਰਾ ਨਾਲ ਵੀ ਨਾ ਸਾਡੇ ਨਾਲ ਕੋਈ ਵਾਕਾ ਇਹੋ ਜਿਹਾ ਹੋਵੇ ਕੋਈ।
ਮੇਰਾ ਰਿਸ਼ਤੇਦਾਰ ਹੀ ਸੀ ਜੀ, ਮੇਰੇ ਸਾਲੇ ਦਾ ਬੇਟਾ ਸੀ ਜੀ। ਹਾਂਜੀ, ਤੇ ਇੰਨਾ ਸੋਚਿਆ ਨਹੀਂ ਸੀ ਜੀ ਅਸੀਂ। ਇੱਕ ਇੱਕ ਸਾਡੇ ਬੇਟਾ ਸਾਰਿਆਂ ਦੇ, ਤੇ ਪਰ ਹੁਣ ਬੇਟੇ ਦਾ ਕਹਿੰਦੇ ਆ ਵੀ ਅਸੀਂ ਮੈਰਿਜ ਹੀ ਨਹੀਂ ਕਰਵਾਉਣੀ, ਇੰਨੇ ਡਰੇ ਹੋਏ ਆ। ਪਰ ਇਹਨੂੰ ਸਖਤ ਤੋਂ ਸਖਤ ਮਤਲਬ ਸਜ਼ਾ ਮਿਲਣੀ ਚਾਹੀਦੀ ਹੈ ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਬਸ।
ਮੇਰਾ ਹੀਰਾ ਪੁੱਤ ਖਾ ਲਿਆ ਡੈਣ ਨੇ।
ਡੈਣ ਖਾ ਗਈ।
ਉਹ ਡੈਣ ਖਾ ਗਈ ਮੇਰਾ ਹੀਰਾ ਪੁੱਤ, ਡੈਣ ਖਾ ਗਈ। ਉਹ ਲੋਕੋ ਬਚੋ, ਇਹਦੀਆਂ ਡੈਣਾਂ ਤੋਂ ਬਚੋ।
ਮੇਰਾ ਪੁੱਤ ਸਿਉਣੀ, ਅਸੀਂ ਕਿੱਥੋਂ ਸਾਰੀ ਉਮਰ ਪਾਲਾਂਗੇ ਉਹਨੂੰ?
ਅੱਜ ਸਾਡੀ ਭੈਣ ਬਹੁਤ ਦੁਖੀ ਆ, ਅਸੀਂ ਇਹਨੂੰ ਝੱਲ ਨਹੀਂ ਸਕਦੇ ਰੋਂਦੇ ਨੂੰ। ਬਹੁਤ ਫਾਂਸੀ ਦੀ ਸਜ਼ਾ ਸਾਡੇ ਸਾਹਮਣੇ ਦਿੱਤੀ ਜਾਵੇ ਇਹਨੂੰ, ਸਖਤ ਤੋਂ ਸਖਤ ਸਜ਼ਾ।
ਫਾਂਸੀ ਸਜ਼ਾ ਦੀ ਮੰਗ ਕਰਦੇ ਆ ਜੀ। ਸਾਡਾ ਹੀਰਾ ਬੱਚਾ ਸੀਗਾ, ਅੱਜ ਤੱਕ ਕਿਸੇ ਨਾਲ ਲੜਿਆ ਬੋਲਿਆ ਵੀ ਨਹੀਂ ਸੀਗਾ, ਜਿਹੜੀ ਉਹਨੇ ਕੋਹ ਕੋਹ ਕੇ ਮਾਰਿਆ ਉਹਨੂੰ। ਬਹੁਤ ਸ਼ਰੀਫ ਬੱਚਾ ਸੀਗਾ ਜੀ, ਕਿਤੋਂ ਮਰਜ਼ੀ ਸਲੈਤ ਲਈ ਜਾ ਸਕਦੀ ਹੈ ਸਾਡੇ ਬੱਚੇ ਦੀ।
ਇੰਨੇ ਜੋਗਾ ਪਰਿਵਾਰ ਹੈ ਨਹੀਂ ਸੀ ਵੀਰ ਜੀ ਜਿੰਨੀ ਉਹਨਾਂ ਨੇ ਸਾਡੇ ਨਾਲ ਕੀਤੀ ਆ। ਉਹਦੇ ਮਾਪਿਓ ਵੀ ਖੁਦ ਇਸ ਵਿੱਚ ਇਨਵੋਲਵ ਹੈ ਜੀ। ਜਿਸ ਤਰ੍ਹਾਂ ਜੀ ਉਹ ਕੱਪੜੇ ਬਦਲ ਬਦਲ ਕੇ ਆਉਂਦੀ ਹੈ, ਕਦੇ ਉੱਤੇ ਕੋਈ ਸ਼ੋਲ ਲਿਆਂਦਾ, ਕਦੇ ਕੋਈ ਸ਼ੋਲ ਲਿਆਂਦਾ, ਉਹਦੇ ਇਹਦਾ ਮਤਲਬ ਵੀ ਉਹਦੇ ਮਗਰ ਕੋਈ ਪਾਵਰ ਹੈਗੀ ਆ ਜੀ। ਜੇ ਉਹਨੂੰ ਕੋਈ ਸਜ਼ਾ ਦਿੱਤੀ ਜਾਵੇ, ਅਸੀਂ ਕਹਿੰਦੇ ਉਨੀ ਵੀ ਘੱਟ ਆ।
ਤੇ ਮਾਮਾ ਜੀ ਦਾ ਬੇਟਾ ਸੀ। ਹਾਂਜੀ, ਇਹਨੇ ਮਾਰ ਮੁਕਾਇਆ ਸਾਨੂੰ, ਇਹਨੇ ਮਾੜਾ ਜਿਹਾ ਸਾਨੂੰ ਦੱਸਦਾ ਸੀ ਆਹ ਦਿਨ ਤੇ ਨਹੀਂ ਆਉਂਦੇ ਸੀ।
ਸੋ
ਇੰਨਾ ਜ਼ਿਆਦਾ ਭਲਾ ਮਾਨ ਸੀ ਨਾ, ਆਪਾਂ ਕਹਿ ਨਹੀਂ ਉਹਨੇ ਤਾਂ ਆਪਾਂ ਥੱਕਦੇ, ਇੰਨੇ ਬਹੁਤ ਜ਼ਿਆਦਾ ਭਲਾ ਮਾਨ ਸੀ, ਆਪਾਂ ਮੂੰਹ ਥੱਕਦਾ ਇੰਨਾ ਵੀ ਕਹਿ ਨਹੀਂ ਸਕਦੇ ਵੀ। ਬੋਲਦਾ ਬੋਲਦਾ ਹੀ ਨਹੀਂ, ਮੂੰਹ ਤਾਂ ਬੋਲ ਹੀ ਨਹੀਂ ਸੀ ਵਿਚਾਰੇ ਦੇ।
ਭਰਾ ਨਾਲ ਵੀ ਨਾ ਸਾਡੇ ਨਾਲ ਕੋਈ ਵਾਕਾ ਇਹੋ ਜਿਹਾ ਹੋਵੇ ਕੋਈ।
ਮੇਰਾ ਰਿਸ਼ਤੇਦਾਰ ਹੀ ਸੀ ਜੀ, ਮੇਰੇ ਸਾਲੇ ਦਾ ਬੇਟਾ ਸੀ ਜੀ। ਹਾਂਜੀ, ਤੇ ਇੰਨਾ ਸੋਚਿਆ ਨਹੀਂ ਸੀ ਜੀ ਅਸੀਂ। ਇੱਕ ਇੱਕ ਸਾਡੇ ਬੇਟਾ ਸਾਰਿਆਂ ਦੇ, ਤੇ ਪਰ ਹੁਣ ਬੇਟੇ ਦਾ ਕਹਿੰਦੇ ਆ ਵੀ ਅਸੀਂ ਮੈਰਿਜ ਹੀ ਨਹੀਂ ਕਰਵਾਉਣੀ, ਇੰਨੇ ਡਰੇ ਹੋਏ ਆ। ਪਰ ਇਹਨੂੰ ਸਖਤ ਤੋਂ ਸਖਤ ਮਤਲਬ ਸਜ਼ਾ ਮਿਲਣੀ ਚਾਹੀਦੀ ਹੈ ਤੇ ਸਾਡੀ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਬਸ।